ਮੋਰਚੇ ਚ ਜਾਣਾ ਇੱਕ ਬੜਾ ਬੜਾ ਕੁਦਰਤੀ ਸੀ ਉਹ ਸਾਡਾ ਸਾਰਿਆਂ ਦਾ ਬਹੁਤ ਕੁਦਰਤੀ ਸੀ ਹਨਾ ਉਹ ਚ ਗੀਤ ਗਾਉਣੇ ਉਹ ਬੜਾ ਕੁਦਰਤੀ ਸੀ ਬਿਲਕੁਲ ਹੈ ਤਾਂ ਉਸ ਤੋਂ ਬਾਅਦ ਵੀ ਹੋਰ ਬਹੁਤ ਸਾਰੀਆਂ ਚੀਜ਼ਾਂ ਆਈਆਂ ਤੇ ਮੈਨੂੰ ਲੱਗਦਾ ਕਿ ਮੇਰੀ ਪਾਰਟਿਸਪੇਸ਼ਨ ਕਿਤੇ ਨਹੀਂ ਹੋਈ ਹੂੰ ਇਹਦਾ ਮਤਲਬ ਐ ਇਹ ਨਹੀਂ ਸੀ ਕਿ ਮੈਂ ਕੋਈ ਮੋਰਚੇ ਚ ਪਲਾਨ ਕਰੀ ਬੈਠਾ ਸੀ ਵੀ ਜਦੋਂ ਕਿਸਾਨੀ ਅੰਦੋਲਨ ਹੋਊਗਾ ਮੈਂ ਜਾਊਂਗਾ ਹੂੰ ਤੇ ਮੈਨੂੰ ਕੋਈ ਹਾਈਪ ਮਿਲੇ ਨਾ ਇਹਦਾ ਤਾਂ ਨਹੀਂ ਸੀ ਬਸ ਇਹ ਮਹਾਰਾਜ ਜਿੰਨੀਆਂ ਡਿਊਟੀਆਂ ਲੱਗੀਆਂ ਵੀ ਆ ਬਹੁਤ ਸਾਰੇ ਸੱਜਣ ਸੀ ਉੱਥੇ ਜਿਹੜੇ ਸੀ ਉਸ ਤੋਂ ਬਾਅਦ ਨਹੀਂ ਕਿਤੇ ਦਿਖੇ ਉਹ ਬਿਲਕੁਲ ਹਨਾ ਤੇ ਅਸੀਂ ਫੇਰ ਆਪਦੇ ਇਧਰਲੇ ਕਾਫਲੇ ਵੱਲ ਨੂੰ ਤੁਰ ਪਏ ਹੁਣ ਫੇਰ ਆਪਦੇ ਗਾਉਣ ਵਜਾਉਣ ਵਾਲ ਨੂੰ ਉਦਾਂ ਹੀ ਹਾਂ ਹੋ ਸਕਦਾ ਉਹਨਾਂ ਟਾਈਮ 'ਚ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਵੇ ਤੇ ਜਿੱਥੇ ਮੈਨੂੰ ਮਾਰਾ ਫੇਰ ਲੱਗੇ ਕਿ ਨਹੀਂ ਯਾਰ ਇੱਥੇ ਤੈਨੂੰ ਬੋਲਣਾ ਚਾਹੀਦਾ ਤੈਨੂੰ ਗੀਤ ਗਾਉਣੇ ਚਾਹੀਦੇ ਪਰ ਸਹਿਜ ਹੋਵੇ ਹਰ ਕੰਮ 'ਚ ਚਲਾਕੀ ਨਾ ਹੋਣ ਹਨਾ ਟੀਆਰਪੀ ਦਾ ਮਸਲਾ ਨਾ ਹੋਵੇ ਇਹ ਨਾ ਹੋਵੇ ਵੀ ਮੈਂ ਮੈਂ ਗਾਣਾ ਪਾ ਕੇ YouTube ਤੇ ਵੀ ਲੋਕਾਂ ਦੇ ਪੱਖ ਦਾ ਤੇ ਮੈਂ ਉਹ ਤੋਂ ਪੈਸੇ ਕਮਾਉਣੇ ਤੇ ਮਾ ਕੋਈ ਉਹ ਨਾ ਹੋਵੇ ਪੈਸੇ ਤਾਂ ਵੈਸੇ ਹੀ ਸਾਨੂੰ ਬਥੇਰੇ ਆ ਜਾਂਦੇ ਆ ਹੂੰ ਪੈਸੇ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਜਿਹੜੇ ਲੋਕ ਵੀ ਆਪਾਂ ਕਿਸੇ ਨਾ ਕਿਸੇ ਚੈਨਲ ਨਾਲ ਤਾਲੁਕਤ ਰੱਖਦੇ ਆ ਪੈਸੇ ਤਾਂ ਸਾਨੂੰ ਸਾਰਿਆਂ ਨੂੰ ਆਈ ਜਾਂਦੇ ਆ ਪਰ ਮੈਨੂੰ ਲੱਗਦਾ ਕਿ ਪੰਜਾਬ ਪਹਿਲਾਂ ਹੂੰ ਆ ਮਿੱਟੀ ਪਹਿਲਾਂ ਹੈ ਹੈਨਾ ਇਹ ਇੱਥੋਂ ਦਾ ਕਰਮ ਇੱਥੋਂ ਦਾ ਧਰਮ ਪਹਿਲਾਂ ਸਾਡੇ ਲਈ ਤੇ ਬਾਕੀ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬੀਆਂ ਨੇ ਯਾਨੀ ਕੋਈ ਕਮੀ ਛੱਡੀ ਹੈ ਸਾਨੂੰ ਕਿਸੇ ਨੂੰ ਵੀ ਉਹ ਭਾਵੇਂ ਕੋਈ ਮੀਡੀਆ ਦਾ ਸੀ ਕੋਈ ਇਲੈਕਟ੍ਰੋਨਿਕ ਦਾ ਸੀ ਕੋਈ ਆਪਣੇ YouTube ਦਾ ਸੀ ਕੋਈ ਗਵਈਆ ਸੀ ਕੋਈ ਲਿਖਣ ਵਾਲਾ ਸੀ ਐ ਕੋਈ ਫਿਲਮ ਵਾਲਾ ਸੀ ਕੋਈ ਪੋਲੀਟਿਸ਼ੀਅਨ ਸੀ ਕੋਈ ਗੁਰੂ ਘਰ ਦਾ ਸੇਵਾਦਾਰ ਸੀ ਮਤਲਬ ਪੰਜਾਬ ਨੇ ਹਰ ਇੱਕ ਨੂੰ ਸਤਿਕਾਰਿਆ ਜੇ ਤਾਂ ਜਦੋਂ ਸਾਡੇ ਆਪ ਦੇ ਫਿਰ ਕਈ ਵਾਰੀ ਕੋਈ ਗੱਲ ਗੋਲ ਮੋਲ ਕਰਕੇ ਸਾਨੂੰ ਕੋਈ ਦਗਾ ਜੀ ਦੇ ਕੇ ਤੁਰ ਜਾਂਦੇ ਆ ਫੇਰ ਸਾਡੇ ਲੋਕ ਟੁੱਟ ਜਾਂਦੇ ਆ ਕਿ ਯਾਰ ਕਿ ਨਹੀਂ ਅਸੀਂ ਐ ਹੀ ਨਹੀਂ ਸੋਚਿਆ ਸੀ ਉਦੋਂ ਹਨਾ ਜਿਸ ਤਰ੍ਹਾਂ ਚੰਗਾ ਸੋਚਿਆ ਸੀ ਉਹਨਾਂ ਚੀਜ਼ਾਂ ਜ਼ਰੂਰ ਲੱਗਦਾਂਗਾ ਪਰ ਨਹੀਂ ਪੰਜਾਬ ਨਹੀਂ ਕਦੇ ਵੀ ਤੁਹਾਨੂੰ ਕੋਈ ਕੰਮ ਨਹੀਂ ਛੱਡਦਾ ਮੈਨੂੰ ਲੱਗਦਾ ਪਰ ਖੁੱਲ ਕੇ ਆਉਂਦੇ ਫਲਸਫੇ ਤੇ ਕੰਮ ਕਰੋ ਜੀ ਚਾਹ ਜਮਾ ਠੰਡੀ ਹੋ ਜੂ ਬਾਈ ਕੋਈ ਨਿਕੋਟ ਪਾਰ ਲੋ ਮੇਰੀ ਆਦਤ ਹੈ ਜਦੋਂ ਚਾਹ ਠੰਡੀ ਹੋ ਜਾਂਦਾ ਮੇਰਾ ਜੀ ਲੱਗਦਾ ਫਿਰ ਵੱਡਾ ਕੱਪ ਦੇਣਾ ਸੀ ਇਹ ਵੱਡਾ ਕੱਪ ਦੇਣਾ ਸੀ ਜਿਵੇਂ ਤੁਸੀਂ ਸਕੂਨ ਦੀ ਗੱਲ ਕਰਦੇ ਹੋ ਜਿਵੇਂ ਤੁਸੀਂ ਕਹਿੰਦੇ ਪਹਿਲੀ ਵਾਰੀ ਇਹ ਚਾਹਣਾ ਸੀ ਕਿ ਜਿਹੜੇ ਮੇ ਪੱਲੀਆਂ ਲੱਗੀਆਂ ਹੋਈਆਂ ਇੰਨਾ ਕ ਪੂਰਾ ਹੋ ਜਾਏ ਕਰਜਾ ਜੀ ਉਹ ਕਰਜਾ ਉੱਤਰ ਜਦੋਂ ਪਹਿਲਾ ਗੀਤ ਹਿੱਟ ਹੁੰਦਾ ਕਿਉਂਕਿ ਇਹ ਵੀ ਕਿਸੇ ਵੇਲੇ ਚਾਹਣਾ ਹੋਊਗੀ ਵੀ ਕਮਰ ਸਿਆ ਤੇਰਾ ਪਹਿਲਾ ਗੀਤ ਆਵੇ ਲੋਕ ਉਹਨੂੰ ਸੁਣਾਉਣ ਨੂੰ ਪਹਿਲਾ ਗੀਤ ਹਿੱਟ ਹੋਇਆ ਹੋਣਾ ਲੋਕਾਂ ਦੇ ਮੂੰਹ ਤੇ ਜ਼ੁਬਾਨ ਦੇ ਉੱਪਰ ਨਾਮ ਗਿਆ ਕਮਰ ਗਰੇਲ ਉਦੋਂ ਤਾਂ ਸਕੂਨ ਮਿਲਿਆ ਹੀ ਹੋਣਾ ਤੇਰੀ ਗੱਲ ਵਿੱਚ ਐਸਾ ਆਪਾਂ ਛੋਟੇ ਹੁੰਦੇ ਆਏ ਲੱਤ ਨਹੀਂ ਲਾਉਂਦੇ ਸੀ ਮੰਜੇ ਬਹਿ ਕੇ ਹਾਂ ਧਰਮਨੂ ਬੀਬੀਆਂ ਉਹ ਨਹੀਂ ਡਰਾਈ ਗਈਆਂ ਨਾ ਵੇ ਆਏ ਨਾ ਕਰ ਮਾੜਾ ਹੁੰਦਾ ਹੈ ਹੈਨਾ ਹੁਣ ਇਹ ਚ ਕੀ ਮਾੜਾ ਹੈ ਜੇ ਸਾਰੀ ਇੰਟਰਵਿਊ ਸਵਾਜ ਆ ਹੀ ਜਾਂਦਾ ਵੀ ਸਾਰੀ ਇੰਟਰਵਿਊ ਆਏ ਕਰ ਕਰਕੇ ਦੇ ਦਾਂ ਹੁਣ ਜੇ ਮੰਨ ਲਓ ਕੀ ਹੋ ਜੂਗਾ ਹਣ ਕੋਈ ਉੱਪਰ ਦੀ ਲਾਗੇ ਆਂਦਾ ਸੀ ਵੀ ਬਾਈ ਵਾਪਸ ਲੰਘ ਓਏ ਹਾਂ ਕਰ ਛੋਟਾ ਰਹਿਣਾ ਛੋਟਾ ਰਹਿ ਜੂ ਹੈ ਹਾਂ ਯਾਰ ਕਿੱਥੇ ਉਹ ਜਾਈ ਬੈਠੇ ਸੀ ਹਾਂ ਓ ਇੱਕ ਮੈਂ ਉਹ ਇੱਕ ਇੱਕ ਗੀਤ ਵੀ ਗਾਣਾ ਮੈਂ ਮੈਂ ਤੇਰੇ ਸਵਾਲ ਤੇ ਹਾਂ ਕੋਈ ਜ਼ਰੂਰੀ ਪਹਿਲਾਂ ਕੋਈ ਨਹੀਂ ਭਾਈ ਜਿਵੇਂ ਇੱਕ ਹੈ ਕਿ ਹਾਂ ਕਿੰਨੇ ਆਨੇ ਰੋਗ ਲਵਾਲੇ ਭਈ ਮਾ ਪਰਮਾ ਲੋਕੀ ਖਾਲੇ ਸੋਲੇ ਮਾਰਾਈ ਤੁਸੀਂ ਕਿੰਨੇ ਆਨੇ ਰੋਗ ਲਵਾਲੇ ਭਈ ਮਾ ਪਰਮਾ ਲੋਕੀ ਖਾਲੇ ਦਰ ਦੇ ਲਾਲ ਲੀੜਿਆਂ ਵਾਲੇ ਦਰ ਦੇ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾ ਤੇ ਇੱਥੇ ਬਿੱਲੀ ਰਸਤਾ ਕਟ ਗਈ ਜੁੱਤੀਆਂ ਮਾਰਨ ਟਹਿਰਾ ਤੇ ਬਿੱਲੀ ਰਸਤਾ ਕਟ ਹਰ ਕਿਉਂ ਕਿਹੋ ਜਿਹੀਆਂ ਗੱਲਾਂ ਸਾਡੇ ਪਾਸੇ ਯਾਨੀ ਪਰੀਆਂ ਫਿਰਦੀਆਂ ਨੇ ਜਿਨ੍ਹਾਂ ਨੂੰ ਅਸੀਂ ਖਾ-ਖਾ ਬਣਾ ਗੱਲ ਤੋਂ ਚੱਲ ਖੈਰ ਆਪ ਸੋਹਣੇ ਆਪਾਂ ਵੀ ਵੀ ਪਹਿਲਾ ਗੀਤ ਗਾ ਕੇ ਨਾ ਸਕੂਨ ਹਾਂ ਯਾਰ ਹਾਂ ਮੇਰਾ ਪਹਿਲਾ ਗੀਤ ਬਹੁਤ ਖਾਸ ਸੀ ਮੇਰੇ ਯਾਦਾਂ ਨੇ ਬੇਬੇ ਨਾਲ ਸਾਡੇ ਉਥੇ ਕੰਗਣ ਵਾਲ ਪਿੰਡ ਆ ਇੱਕ ਕੁਟਿਆ ਦੇ ਲਾਗੇ ਬਲੇਰਕੋਟਲੇਰੀਏ ਚ ਮੈਂ ਬੇਬੇ ਨਾਲ ਗਿਆ ਦਵਾਨ ਸੀ ਉਥੇ ਬੇਬੇ ਦਾ ਤਾਂ ਹੁਣ ਪਿੱਛੇ ਬੈਠਾ ਮੈਂ ਬਾਜੇ ਦੇ ਨਾਲ ਬੇਬੇ ਦੇ ਬੈਠਾ ਤੇ ਬੇਬੇ ਨੇ ਨਾ ਇੱਕ ਧਾਰਨਾ ਪੜੀ ਸੀ ਉਹ ਤਾਂ ਅੱਖੀਆਂ ਨੇ ਹੋਰ ਵੱਦ ਮਾ ਨੂੰ ਤੂੰ ਦੱਸਵੇਂ ਉਹ ਤਾਂ ਅੱਖੀਆਂ ਹਣ ਉਹ ਗੱਲ ਕਰਦਿਆਂ ਕਰਦਿਆਂ ਉਹ ਬੇਬੇ ਉਹਨੀਆਂ ਸੀ ਕੁੱਟੀਆਂ ਵਾਪਸ ਆ ਗਏ ਮੇਰੇ ਲਾਈਨ ਨਾਲ ਹੀ ਆ ਗਏ ਅੱਛਾ ਮੈਂ ਆ ਕੇ ਬੇਬੇ ਨੂੰ ਆਖਿਆ ਸੀ ਬਹੁੜ ਉਥੇ ਖੂਹ ਹੈ ਕੁੱਟੀਆਂ ਚ ਉਥੇ ਬਹੁੜ ਇੱਕ ਬੋਵੜ ਉਹ ਥੱਲੇ ਖੜਾ ਮੈਂ ਬੇਬੇ ਮੇਰਾ ਜੀ ਕਰਦਾ ਮੈਂ ਆ ਗੀਤ ਪਗਾਵਾ ਉਹ ਤਾਂ ਅੱਖੀਆਂ ਨੇ ਹੋਰ ਜਿੰਨਾਂ ਨੂੰ ਤੂੰ ਦੱਸ ਜੀ ਬੇਬੇ ਕਹਿੰਦੀ ਬਣਵਾ ਲਾ ਮੈਂ ਬਾਬੇ ਬੇਲੀ ਨੂੰ ਫੋਨ ਲਾ ਲਿਆ ਹਮ ਯੂਨੀਵਰਸਿਟੀ ਵਾਲਾ ਯਾਰ ਬੇਬੇ ਆਏ ਬੋਲੀ ਉਹ ਤਾਂ ਅੱਖੀਆਂ ਨੇ ਹੋਰ ਜਿੰਨਾਂ ਨੂੰ ਤੂੰ ਦੱਸਦਾ ਤਾਂ ਫਿਰ ਬਾਬੇ ਬੇਲੀ ਨੇ ਪਹਿਲਾ ਗੀਤ ਲਿਖਿਆ ਜਿਨ੍ਹਾਂ ਨੂੰ ਤੂੰ ਦੱਸਦਾ ਉਹ ਕੋਈ ਹੋਰ ਯੱਕਾ ਨਹੀਂ ਉਹਨੇ ਜੋ ਬੱਚੇ ਦੇ ਫਿਰ ਪਰੋਇਆ ਗੱਲਾਂ ਉਹਨੇ ਇੱਕ ਬੜਾ ਸੋਹਣਾ ਸ਼ੇਅਰ ਲਿਖਿਆ ਸੀ ਉਹ ਮੈਂ ਉਹਦੇ 'ਚ ਰਿਕਾਰਡਿੰਗ 'ਚ ਨਹੀਂ ਗਾ ਸਕਿਆ ਸੀ ਕਿ ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ ਚਾਰੇ ਪਾਸੇ ਹਨੇਰਾ ਸੀ ਤੇ ਕੁਝ ਦੀਵੇ ਜਗਦੇ ਰਹੇ ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ ਜਾ ਬਾਰਾਂ ਸੋਨੇ ਦੇ ਪਤਲੇ ਨੇ ਤੇ ਵਿੱਚ ਭਰੀਆਂ ਫੱਕਾਂ ਨੇ ਅਤੇ ਜਿੰਨਾਂ ਨੂੰ ਤੂੰ ਦੱਸਦਾ ਉਹ ਕੋਈ ਹੋਰੀ ਅੱਖਾਂ ਨੇ ਕਿਆ ਬਾਤ ਐਨਾ ਸਕੂਨ ਐਨਾ ਜਾਨੀ ਉਹ 뮤지컬ੀ ਵੀ ਬਹੁਤ ਸੋਹਣਾ ਟ੍ਰੀਟ ਕੀਤਾ ਕਵੀ ਸਿੰਘ ਨੇ ਤੇ ਉਹਦਾ ਅਸੀਂ ਇੱਕ ਬੜਾ ਛੋਟਾ ਜਿਹਾ ਵੀਡੀਓ ਬਣਾਇਆ ਸੀ ਦੇਖਣਾ ਜਿੱਥੋਂ ਭਾਗ ਲੱਗਣੇ ਹੁਣ ਹੁਣ ਕੋਈ ਉਹਦੇ 뮤직 ਤੇ ਖਰਚਾ ਨਹੀਂ ਕੋਈ ਉਹਦੇ ਬੋਲਾਂ ਤੇ 70 ਰੁਪਏ ਚ ਗਾਣਾ ਦਿੱਤਾ ਸੀ ਬਾਬਾ ਬੇਲੀ ਨੇ ਮੈਨੂੰ ਭਾਈ 70 ਰੁਪਏ ਹਾਂ 70 ਰੁਪਏ ਕਿਆ ਬਾਤ ਹੈ ਬਾਬਾ ਬੇਲੀ ਮੈਨੂੰ ਕਹਿੰਦਾ ਕਹਿੰਦਾ ਮੈਂ ਗੀਤ ਦੇ ਦੇਣਾ ਤੈਨੂੰ ਜਦੋਂ ਪੂਰਾ ਹੋ ਗਿਆ ਹਾਂ ਸ਼ੇਖੂ ਪੂਰਾ ਹੋ ਜਾਂਦਾ ਸੀ ਯੂਨੀਵਰਸਿਟੀ ਦੇ ਭਾਗਲੇ ਬਸ ਤਾਂ ਮੈਂ ਗਿਆ ਲੈਣ ਕਹਿੰਦਾ ਦੋ ਸ਼ਰਤਾਂ ਨੇ ਇੱਕ ਤਾਂ ਰੁਪਏ ਲਵਾਂਗਾ 7 ਹਮ ਇੱਕ ਮੈਨੂੰ ਕੁਛ ਇਹੋ ਜਿਹਾ ਸੁਣਾ ਜੀ ਦੇ ਨਾਲ ਮੈਂ ਰੋਵਾਂ ਬਾਹ ਦੇਖ ਭਰਾਵਾ 7 ਰੁਪਿਆ ਦੀ ਗੱਲ ਤਾਂ ਹੈਗੀ ਠੀਕ ਹੁਣ ਯਾਰ ਰਵਾਉਣਾ ਬਾਹ ਭਰਾਵਾ ਕਿ ਛੋਟੀ ਜਿਹੀ ਗੱਲ ਆ ਮੈਂ ਕੁਛ ਮੈਂ ਇਹੋ ਜਿਹਾ ਗਾਵਾਂ ਇਨਾ ਅਸਰ ਹੋਵੇ ਉਹਦੇ ਚ ਕਿਤਰੀਆਂ ਅੱਖਾਂ ਚ ਪਾਣੀ ਆ ਜਾਏ ਹਮ ਬਿਲਕੁਲ ਹਾਂ ਤਾਂ ਫਿਰ ਮੈਂ ਉਹਨੂੰ ਸੁਣਾਇਆ ਸੀ ਉਹ ਮੈਂ ਲੱਜਪਾਲਾਂ ਦੇ ਲੜ ਲੱਗੀ ਮੇਰੇ ਤਾਂ ਗੰਮ ਪਰੇ ਰਹਿੰਦੇ ਤੇ ਸੁਖਣਾ ਬਾਬਰ ਹੋਇਆ ਉਹਨੇ ਉਹ ਗੀਤ ਦਿੱਤਾ ਤੇ ਗੀਤ ਬਹੁਤ ਛੋਟੇ ਛੋਟੇ ਸਾਜ਼ ਨਾਲ ਰੀਲਿਸ ਹੋਇਆ ਤੇ ਦੇਖ ਲਓ ਗੀਤ ਇਹਨਾਂ ਕਬੂਲ ਹੋਇਆ ਕਿ ਫਾਈਨ ਟੋਨ ਵਾਲੇ ਸਰਦਾਰ ਸਾਹਿਬ ਰਜਿੰਦਰ ਸਿੰਘ ਉਹ ਕੁਟੀਆਂ ਚੱਲ ਕੇ ਆਏ ਮੈਂ 베ਰੀ ਥੱਲੇ ਝਾੜੂ ਲਾਈ ਜਾਂਦਾ ਮੈਨੂੰ ਹੀ ਪੁੱਛੀ ਜਾਂਦੇ ਕਹਿੰਦੇ ਤੁਹਾਡੇ ਇੱਥੇ ਇੱਕ ਗਾਉਣ ਵਾਲਾ ਮੁੰਡਾ ਰਹਿੰਦਾ ਅਸੀਂ ਉਹਦੀ ਐਲਬਮ ਕਰ ਲਈਏ ਅੱਛਾ ਉਹ ਗੀਤ ਤੋਂ ਬਾਅਦ ਭਾਈ ਹਾਂ ਉਹ ਤੋਂ ਬਾਅਦ YouTube ਤੇ ਦੇਖ ਕੇ ਆ ਗਏ ਉਹ ਤਾਂ ਬਖਾ ਜਿਉ ਮੈਂ ਹੀ ਆ ਮੁੰਡਾ ਕਹਿੰਦਾ ਮਰਤਰੀ ਅਸੀਂ ਕਾਸਟ ਕਰਨੀ ਹੈ ਮੈਂ 베ਰੀ ਨਾਲ ਝਾੜੂ ਲਾ ਕੇ ਮਾਜੀ ਮੈਂ ਬੇਬੇ ਨੂੰ ਪੁੱਛਿਆ ਮੈਂ ਭੱਜ ਕੇ ਅੰਦਰ ਕੁਟੀਆਂ ਬੇਬੇ ਕੋਲ ਗਿਆ ਵੀ ਬੇਬੇ ਆਏ ਕਰਕੇ ਕੰਪਨੀ ਵਾਲੇ ਆਏ ਬੇਬੇ ਹੱਸ ਕੇ ਕਹਿੰਦੀ ਜਾ ਉਹਨਾਂ ਨੂੰ ਕਹਦੇ ਕੋਈ ਨਹੀਂ ਹੂੰ ਤਾਂ ਦੇਖ ਤਾਂ ਸਹੀ ਨਾ ਕਿੰਨੀ ਮਿਰਕਲ ਕਿੰਨੀ ਸਧਾਰਨ ਜੀ ਜੇ ਤਰੀਕੇ ਨਾਲ ਤਾਂ ਐਵੇਂ ਮੈਂ ਆਖੀ ਜਾਵਾਂ ਵੀ ਮੈਂ ਤਾਂ ਬਹੁਤ ਸਟਰਗਲ ਕੀਤਾ ਮੈਂ ਤਾਂ ਐ ਕੀਤਾ ਇਹ ਕੀਤਾ ਨਹੀਂ ਬਾਬਾ ਨਹੀਂ ਕੋਈ ਹੈ ਇਸ ਗੱਲ ਦਾ ਯਕੀਨ ਕਰਿਓ ਸੱਚੀ ਕਿ ਕੋਈ ਹੈ ਜਿਹਦੇ ਹੱਥ ਸਰ ਮੋਟ ਹੈ ਇਹ ਤਾਂ ਅਸੀਂ ਇੰਟਰਵਿਊਾਂ 'ਚ ਬੈਠੇ ਮੈਨੂੰ ਤਾਂ ਡਰ ਲੱਗਦਾ ਜਦੋਂ 10 ਸਾਲਾਂ 'ਚ ਮਹਾਰਾਜ ਨੇ ਕਦੇ ਨਹੀਂ ਬੁਲਾਇਆ ਐਦਾਂ ਕਿ ਮੈਂ ਐ ਕੀਤਾ ਨਹੀਂ ਬਾਬਾ ਨਹੀਂ ਕੋਈ ਹੈ ਜਿਹਦੇ ਹੱਥ ਸਰ ਮੋਟ ਹੈ ਜਿਹੜਾ ਚਲਾਇ ਜਾਂਦਾ ਕੋਈ ਹੈ ਜੀਨੇ ਤੋਂ ਚਾਹ ਬਣਵਾਈ ਹੈ ਹਾਂ ਇਹਨੂੰ ਆਏ ਹਲਾਉਣਾ ਤੇ ਆ ਪੈਨ ਚੱਕ ਕੇ ਰੱਖ ਦੇਣਾ ਇਹ ਆਪਦੇ ਵਸ ਨਹੀਂ ਆ ਬਾਬਾ ਨਹੀਂ ਹੈਣਾ ਹੱਥ ਦਰੋਪਤੀ ਕੋਲੇ ਵੀ ਦੋ ਹੀ ਸੀ ਬਿਲਕੁਲ ਇੱਕ ਨਾ ਸਾੜੀ ਫੜੀ ਬੈਠੀ ਇੱਕ ਨਾ ਕ੍ਰਿਸ਼ਨ ਉਹ ਕਹਿੰਦਾ ਨਹੀਂ ਤੂੰ ਦੋਨੇ ਉਧਰ ਕਰ ਦੋਨੇ ਤਾਂ ਚੱਕਣੇ ਪੈਣੇ ਤੈਨੂੰ ਤਾਂ ਦੋਨੇ ਤਾਂ ਉਹਨੂੰ ਚਕਾਏ ਤਾਂ ਉਦੋਂ ਹੀ ਆ ਗਿਆ ਕ੍ਰਿਸ਼ਨ ਭਗਵਾਨ ਜਿਵੇਂ ਤੁਸੀਂ 7 ਰੁਪਏ ਦੀ ਗੱਲ ਕਰੀ ਆ ਫਿਰ ਇਹਦੇ ਪਿੱਛੇ ਰਾਜ ਪੁੱਛੇ ਵੀ 7 ਹੀ ਕਿਉਂ 7 ਰੁਪਏ ਨਹੀਂ ਮੈਂ ਨਹੀਂ ਪੁੱਛਿਆ ਬਸ ਜੋ ਕਹਤਾ ਹੈ ਹਾਂ ਬਸ ਜੋ ਕਹਤਾ ਬਸ 7 ਤੇ 7 ਵਜਨ ਸੀ ਆਪਾਂ ਤੁਸੀਂ ਚਾਹ ਪੀਓ ਤੇ ਇੱਕ ਅਸੀਂ ਮਸਤ ਬਣਾ ਦੇਣਗੇ ਜਰੂਰ ਸੁਣਨਾ ਹਾਂ ਕੋਈ ਨਹੀਂ ਕੋਈ ਹੋਰ ਕੋਈ ਹੋਰ ਗੱਲ ਕਰ ਲਵੋਨੇ ਅਰੇ ਇੱਕ ਚੀਜ਼ ਹੋਰ ਜਿਵੇਂ ਤੁਸੀਂ ਭਾਈ ਪਹਿਲਾਂ ਉਹ ਗੱਲ ਕਿਸੇ ਬਿੱਲੀ ਮੂਹਰੋਂ ਲੰਘ ਗਈ ਤਾਂ ਉਹ ਇੱਕ ਹੋਰ ਵੀ بڑا ਹੁੰਦਾ ਸੀ ਵੀ ਕੋਈ ਬੰਦਾ ਨਾ ਹੁੰਦਾ ਸੀ ਵੀ ਯਾਰ ਇਹ ਬੰਦਾ ਮੂਹਰੋਂ ਲੰਘਾ ਕੰਮ ਨਹੀਂ ਹੋਣਾ ਕੜਮਾ ਫਿਰ ਭਾਈ ਉਹ ਫੋਟੋ ਬਣਾ ਕੇ ਕਿੰਨੇ ਕ ਬੰਦੇ ਕੋਟੇ ਉਹ ਵੀ ਕੀਤਾ ਫੋਟੋ ਬਣਾ ਲਓ ਤੇ ਉਹ ਫਿਰ 76 7 ਲਵਾ ਬੀਬੀ ਆਰਗੇ ਨੇ ਕਟਵਾਇਆ ਆਪਣੇ ਘਰੇ ਘਰੇ ਕਟਵਾਇਆ ਹੋਏ ਕਿਤੇ ਮੈਨੂੰ ਪਤਾ ਐਸ ਗੱਲ ਦਾ ਹਾਂ ਪਰ ਮੈਂ ਕੀਤਾ ਨਹੀਂ ਕਰਦਾ ਉਹ ਨਹੀਂ ਯਾਰ ਨਹੀਂ ਸਾਡੀਆਂ ਬੀਬੀਆਂ ਭੋਲੀਆਂ ਹੂੰ ਸੱਚੀ ਮਤ ਦਾ ਹਜ਼ਾਰ ਨਾ ਪੰਜਾਬ ਤੋਂ ਜਿੰਨੇ ਆ ਬਾਬੇ ਜਿਹੜੇ ਮੇਰੇ ਵਰਗੇ ਮਾਤਰ ਨੇ ਐਸ਼ ਕਰਨੀ ਆਏ ਬੰਦਗੀ ਕਰਨੀ ਆਏ ਸਾਰੇ ਮਾਤ ਥੋੜੀ ਦੇਣ ਹੈ ਜਾ ਕੇ ਉਦੋਂ ਹੀ ਬਹਿ ਜਾਂਦੇ ਨੇ ਫਲੰਗ ਖਾਨ ਤੇ ਇੱਕ ਨਵੇਂ ਬਾਬਾ ਜੀ ਆਏ ਆ ਬਹਿ ਜਾ ਹੁਣ ਬੀਬੀ ਆਉਣੀ ਪਾਪੜ ਨੂੰ ਜਾਣਾ ਹੀ ਪੈਣਾ ਕੋਈ ਤਾਂ ਛੱਡ ਕੇ ਆਉਣਾ ਹਾਂ ਬਾਕੀ ਨਾਲ ਨਾਲ ਚੱਲਦਾ ਗਰਦਾਰੀ ਲਾਲ ਹੁਣ ਗਰਦਾਰੀ ਨਾਲ ਤਾਂ ਨਾਲ ਚੱਲੂਗਾ ਹੀ ਇੰਨੇ ਕੁ ਚੱਕਰ ਚੱਲ ਪੈਂਦਾ ਪਰ ਨਹੀਂ ਯਾਰ ਸਾਰਿਆਂ ਨੌਜਵਾਨ ਪੀੜ੍ਹੀ ਨੂੰ ਖਾਸ ਤੌਰ ਤੇ ਆ ਕੇ ਇਹਨਾਂ ਚੀਜ਼ਾਂ ਦੀ ਸਟੱਡੀ ਕਰੋ ਯਾਰ ਹਮ ਹਰ ਚੀਜ਼ ਦਾ ਮੈਂ ਨਾ ਇੱਕਦਮ ਕਿਸੇ ਸਿਆਣੇ ਸੱਜਣ ਤੋਂ ਗੱਲ ਪੁੱਛ ਰਿਹਾ ਸੀ ਉਹ ਬਿੱਲੀ ਵਾਲੀ ਗੱਲ ਜੀ ਹਾਂ ਹੁਣ ਮੈਨੂੰ ਨਹੀਂ ਪਤਾ ਕਿੰਨੀ ਕਸਾਈ ਆ ਪਰ ਮੈਨੂੰ ਉਹਦੀ ਗੱਲ ਚ ਅਸਰ ਲੱਗਿਆ ਜੀ ਉਹ ਕਹਿ ਰਿਹਾ ਸੀ ਕਹਿੰਦਾ ਯਾਰ ਮੈਨੂੰ ਐਂ ਲੱਗਦਾ ਹੈ ਜਿਹੜਾ ਬਿੱਲੀ ਲੰਘਣ ਤੋਂ ਬਾਅਦ ਅਸੀਂ ਟੈਨਸ਼ਨ ਲੈਨੇ ਆ ਕਿ ਕਿਆ ਯਾਰ ਹੁਣ ਕੁਛ ਮਾੜਾ ਨਾ ਹੋ ਜਾਏ। ਕਹਿੰਦੇ ਪੁਰਾਣੇ ਵੇਲੇ ਦਾ ਕੰਮ ਹੋਊਗਾ। ਹੂੰ ਜੰਗਲਾਂ 'ਚ ਜਦੋਂ ਐਦਾਂ ਲੰਘਣਾ ਹੂੰ ਜੰਗਲਾਂ 'ਚ ਰਹਿਣਾ ਹੂੰ ਬਿੱਲੀ ਦੇ ਮਗਰ ਸ਼ੇਰ ਹੋਊਗਾ। ਹੂੰ ਬਿਲਕੁਲ ਜਦੋਂ ਕਦੋਂ ਬਿੱਲੀ ਲੰਗੀ ਆ ਸੜਕ ਤੋਂ ਲੰਘੇ ਤਾਂ ਬੰਦੇ ਦਾ ਧਿਆਨ ਹੋ ਜਾਂਦਾ ਸੀ ਯਾਰ ਵੀ ਸ਼ੇਰ ਕਿਤੇ ਨੇੜੇ ਹੋਊਗਾ ਇੱਥੇ। ਹੂੰ ਤਾਂ ਹੁਣ ਗੱਲ ਬਿੱਲੀ ਤੋਂ ਬਚਣ ਦੀ ਲੋੜ ਨਹੀਂ ਐ। ਹੂੰ ਸ਼ੇਰ ਤੋਂ ਅਲਰਟ ਹੋਣ ਦੀ ਲੋੜ ਐ। ਕਾਰਨ ਤਾਂ ਮੈਨੂੰ ਲੱਗਦਾ ਇਹ ਜੇ ਹੋਣਗੇ ਇਹ ਤਾਂ ਹੈ ਜਿਹੜੇ ਅਸਲ ਅਸਲ ਪਤਾ ਕੀ ਹੈ ਜਿਹੜੇ ਬਾਅਦ ਚ ਆ ਕੇ ਅੰਧਵਿਸ਼ਵਾਸ ਬਣ ਗਏ ਪਹਿਲਾਂ ਤਾਂ ਬਈ ਜਿਵੇਂ ਟੂਣਾ ਸੀ ਟੂਨੇ ਦਾ ਵੀ ਇੱਕ ਧਿਆਨ ਫੀ ਵੀ ਜੇ ਉਹ ਕਹਿੰਦੇ ਵੀ ਨਾਰੀਅਲ ਪਿਆ ਤੇ ਉਹਦੇ ਨਾਲ ਕੁਛ ਚੂੜੀਆਂ ਪਈਆਂ ਤੇ ਜਿਹੜਾ ਉਸ ਏਰੀਆ ਦਾ ਵੈਦ ਹੁੰਦਾ ਸੀ ਉਹ ਇਹ ਪਤਾ ਲੱਗ ਜਾਂਦਾ ਸੀ ਵੀ ਇੱਧਰ ਕੋਈ ਕੋਈ ਔਰਤ ਬਿਮਾਰ ਆ ਉਹਦੇ ਕੋਈ ਇਸ ਤਰੀਕੇ ਦਾ ਜੇ ਉਹਦੇ ਨਾਲ ਅਨਾਜ ਪਿਆ ਹੁੰਦਾ ਸੀ ਤਾਂ ਕੋਈ ਪੇਟ ਦਾ ਮਰੀਜ਼ ਆ ਇਹ ਧਲੇ ਪਾਸੇ ਵੀ ਉਹ ਉਹਨਾਂ ਨੇ ਸੈਂਟੀਫਿਕ ਕਰਦੇ ਸੀ ਹਰ ਇੱਕ ਚੀਜ਼ ਦਾ ਜਿਹੜੇ ਚਿਰਾਗ ਲਾਉਣੇ ਵੀ ਉਹ ਵੀ ਕਹਿੰਦੇ ਆ ਵੀ ਉਸ ਏਰੀਆ ਦੇ ਵਿੱਚ ਮਤਲਬ ਉਦੋਂ ਅੱਗ ਸਾਂਭ ਕੇ ਰੱਖਣੀ ਪੈਂਦੀ ਸੀ ਨਾ ਉਦੋਂ ਸੀਖਾਂ ਤਾਂ ਹੁੰਦੀਆਂ ਨਹੀਂ ਸੀ ਉਦੋਂ ਇੱਕ ਕਿਤੇ ਨਾ ਕਿਤੇ ਪਿੰਡ ਚ ਅੱਗ ਸਾਂਭੀ ਵੀ ਹੁੰਦੀ ਸੀ ਪੁਰਾਣੇ ਸਮਿਆਂ 'ਚ ਵੀ ਉਹ ਚਿਰਾਗ ਲਾ ਲੈਂਦੇ ਸੀ ਉਦੋਂ ਸਾਰਾ ਪਿੰਡ ਅੱਗ ਲੈ ਲੈਂਦਾ ਸੀ ਉਹ ਹੌਲੀ ਹੌਲੀ ਬਣਦੀਆਂ ਬਣਦੀਆਂ ਚੀਜ਼ਾਂ ਚਲੋ ਉਹ ਕਿਤੇ ਵਿਸ਼ਵਾਸ ਇਧਰ ਇਧਰ ਹਾਂ ਅੰਦਰ ਪਰ ਨਹੀਂ ਯਾਰ ਇਹ ਚੀਜ਼ਾਂ ਤੋਂ ਜਾ ਕੇ ਰੁਕਰਾਓ ਸੱਚੀ ਗੱਲ ਹੈ ਹਨ ਚੜ੍ਹਦੀ ਕਲਾ ਨਾ ਜਾਨੀ ਬੱਬਰ ਸ਼ੇਰ ਵਾਲੀ ਜ਼ਿੰਦਗੀ 'ਚ ਜਿਉਂ ਡਰਨ ਡਰਨ ਵਾਲਾ ਨਹੀਂ ਮਸਲਾ ਐਵੇਂ ਉਹੀ ਬਿੱਲੀ ਨੂੰ ਦੇਖ ਕੇ ਡਰ ਜੋ ਜਾਂ ਇਹ ਕਰ ਲੋ ਨਹੀਂ ਐਦ ਤਾਰੇ ਰਾਜੇ ਬਣ ਕੇ ਭੋਗ